ਪਿੰਨੀਆਂ ਤੇ ਚੱਲ ਬਣ ਗਈਆਂ ਨੇ। ਮੁੰਡਾ ਇੱਥੇ ਕੋਈ ਆਇਆ ਸੀ ਜਾਪਦਾ, ਮੈਨੂੰ ਆਵਾਜ਼ ਆਈ ਸੀ। ਮਨਜਿੰਦਰ, ਵੇ ਮਨਜਿੰਦਰ।
ਹਾਂ, ਹਾਂ ਮਾਤਾ।
ਉਰੇ ਆ ਪੁੱਤ, ਮੈਨੂੰ ਆਵਾਜ਼ ਸੁਣੀ ਤੇਰੀ ਤੇ ਮੈਂ ਕਿਹਾ ਆਵਾਜ਼ ਮਾਰਨੀ ਆ।
ਦੱਸੋ ਕੀ ਕੰਮ ਆ?
ਕੰਮ ਕੀ ਦੱਸਣਾ?
ਬੜੀ ਦੁਕਾਨ ਲਾ ਕੇ ਬੈਠੇ ਜੇ।
ਇਹ ਬਣਾਈਆਂ ਸੀ ਪਿੰਨੀਆਂ ਅੱਜ।
ਅੱਛਾ, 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 ਅੱਛਾ।
ਤੇ ਮੈਂ ਸੋਚਣ ਡਈ ਹਾਂ ਵੀ ਥੋੜੀਆਂ ਬਹੁਤੀਆਂ ਕੁੜੀ ਨੂੰ ਵੀ ਦੇ ਆਉਂਦੀ, ਮੈਂ ਜਾਣਾ ਸੀ ਦਿਹਾੜੀ ਤੇ, ਤੇ ਚੱਲ ਜਾਣ ਲੱਗੀ ਲੈ ਜਾਂਦੀ ਪਾ ਕੇ।
ਤੇ ਮੇਰੀ ਗੱਲ ਸੁਣ, ਜਦੋਂ ਗਏ ਉਦੋਂ ਕਹਿ ਦੇਣਾ ਸੀ ਤੁਸੀਂ ਨਾਲ।
ਵੇ ਉਦੋਂ ਕੀ ਕਹਿਣਾ ਸੀ? ਉਦੋਂ ਤੇ ਤੇਰੀ ਘਰ ਦੀ ਜਿਹੜੀ ਉਹ ਤੇ ਰਾਖੀਆਂ ਕਰਦੀ ਆ ਮੇਰੀਆਂ ਪੂਰੀਆਂ, ਵੀ ਕੀ ਕੁੜੀ ਨੂੰ ਦਿੰਦੀ ਆ ਤੇ ਕੀ ਲੈਂਦੀ ਆ, ਕੀ ਕਰਦੀ ਆ ਇਹ।
ਚੱਲ ਚੰਗਾ ਚੰਗਾ ਕੀਤਾ ਈ, ਜੇ ਤੂੰ ਫੜਾਣ ਦੀ ਨਾ, ਆਹੋ, ਤੇ ਕਪੱਤ ਇੱਥੇ ਫੇਰ ਪੈ ਜਾਣਾ।
ਬੜਾ ਧਿਆਨ ਰੱਖਦੀ ਆ। ਪੈ ਜਾਣਾ ਸੀ।
ਠੀਕ ਨੀ?
ਤਾਂ ਹੀ ਨੀ ਮੈਂ ਪਾ ਕੇ ਦਿੱਤੀਆਂ, ਮੈਂ ਆਪ ਜਾਵਾਂਗੀ ਤੇ
ਚੱਲ ਕੋਈ ਗੱਲ ਨੀ ਗੀ।
ਤੇ
ਜਿੰਨੀਆਂ ਕੁ ਆਪ ਖਾਣੀਆਂ ਵਾ ਨਾ, ਉਨੀਆਂ ਰੱਖ ਲਓ। ਤੇ ਚੱਲ ਨਾ, ਕੋਈ ਧੀ ਭੈਣ ਦਾ ਹੀ ਮਨ ਵੱਜ ਜਾਂਦਾ ਵੀ ਉੱਥੋਂ ਗਰਮ ਚੀਜ਼ ਆਈ ਹੈ ਕੋਈ ਬੜਾ।
ਆਹੋ, ਨਹੀਂ ਹੁੰਦਾ ਹੀ ਆ ਪੁੱਤ, ਇਹ ਤੇ ਗੱਲ ਹੈਗੀ ਆ।
ਇਸ ਤਰ੍ਹਾਂ ਕਰਿਓ, ਜੇ ਕੱਢਣੀਆਂ ਇਹ ਚੋਂ ਹੋਰ ਪਾਉਣੀਆਂ, ਇਹ ਚੋਂ ਪਾ ਲਓ, ਨਹੀਂ ਤੇ ਮੇਰੇ ਹਿਸਾਬ ਨਾਲ ਤੇ ਇੰਨੀਆਂ ਕੁ
ਨਹੀਂ, ਕੋਈ ਨਹੀਂ, ਬਹੁਤ ਵਾ, ਬਹੁਤ ਵਾ, ਇੰਨੀਆਂ ਕੀ ਕਰਨੀਆਂ।
ਚੱਲ ਕੋਈ ਗੱਲ ਨਹੀਂ। ਹਾਂ।
ਰੁਪਈਆ 2000 ਮੈਂ ਉਹਦੀ ਮੁੱਠ ਚ ਦੇ ਦਿੱਤਾ ਸੀ ਚੁੱਪ ਕਰਕੇ, ਤੇ ਮੈਂ ਕਿਹਾ ਪਿੰਨੀਆਂ ਮੈਂ ਆਪੇ ਲੈ ਕੇ ਆਵਾਂਗੀ।
ਹੁਣ ਨਾ ਹਾਂ ਗੱਲ ਦਾ ਕਿਤੇ ਕਿਸੇ ਨੂੰ ਦੱਸੀਂ ਨਾ ਵੀ 2000 ਦਿੱਤਾ।
ਤੇਰੇ ਨਾਲ ਪੁੱਤ ਗੱਲ ਕੀਤੀ ਆ ਮੈਂ।
ਠੀਕ ਨੀ।
ਉਹਨਾਂ ਨੂੰ ਦੱਸ ਕੇ ਤੇ ਉਹਨਾਂ ਨੇ ਤਾਂ ਉਸੇ ਵੇਲੇ ਪਵਾੜੇ ਪਾ ਦੇਣੇ ਆ।
ਗੱਲ ਕੀ ਆ, ਕੰਮ ਕੁੜੀ ਦਾ ਨਾ ਚੰਗਾ ਤੁਰ ਪੈਣਾ ਵਾ। ਆਇਆ ਸੀ ਉਹਦਾ ਫੋਨ ਮੁੜ ਕੇ ਤੇ ਕਹਿੰਦੀ ਸੀ ਵੀ ਚੱਲ ਵਧੀਆ ਹੋਣ ਡਿਆ ਕੰਮ ਸਾਰਾ, ਉਹ ਖੋਲਿਆ ਵਾ।
ਨਹੀਂ, ਨਹੀਂ, ਕੋਈ ਗੱਲ ਨਹੀਂ। ਹਾਂ, ਹਾਂ, ਠੀਕ ਆ। ਕੰਮ ਚੱਲ ਹੀ ਪੈਣਾ ਪੁੱਤ, ਕੰਮ ਦੀ ਕਿਹੜੀ ਗੱਲ ਵਾ।
ਚੱਲ ਕੋਈ ਗੱਲ ਨਹੀਂ।
ਪਰ ਚਲੋ ਪਿੱਛੇ ਪੇਕਿਆਂ ਦੇ ਘਰ ਦੀ ਧੀਆਂ ਨੂੰ ਆਸ ਹੁੰਦੀ ਆ।
ਮੇਰੀ ਗੱਲ ਸੁਣੋ, ਤੁਸੀਂ ਜਾਓਗੇ ਕਿ ਜਾਂ ਮੈਂ ਜਾ ਕੇ ਫੜਾਵਾਂ ਕਿਸੇ ਵੇਲੇ ਵੇਲੇ ਕੋਲੇ?
ਚਲੋ ਵੇਖ ਲੈਨੇ ਆਂ, ਜਿੱਦਾਂ ਸਲਾਹ ਹੋਈ, ਅਗਾਂਹ ਪਿਛਾਂਹ ਹੋਊਗੀ।
ਪਰ ਇਸ ਤਰ੍ਹਾਂ ਹੀ ਇਹਨੂੰ ਕਿਤੇ ਗਾਂਹ ਪਿਛਾਂਹ ਜਾ ਲੈਣ।
ਇਹ ਗਾਂਹ
ਤੇ ਫੇਰ ਤੂੰ ਮੈਨੂੰ ਦੱਸ ਦੀਂ, ਤੇ ਮੈਂ ਜਾਂ ਤੁਹਾਨੂੰ ਬੱਸੇ ਚੜ੍ਹਾ ਦੂੰਗਾ ਤੇ ਜਾਂ ਨਹੀਂ ਤੇ ਮੈਂ ਮੋਟਰਸਾਈਕਲ ਤੇ ਫੜਾਊਂਗਾ 2 ਮਿੰਟ।
ਚਲੋ ਕੋਈ ਨੀ, ਕਰ ਲਾਂਗੇ ਫੇਰ ਅਸੀਂ ਜਿੱਦਾਂ ਮਰਜ਼ੀ ਸਲਾਹ, ਪਰ ਇਹ ਇਹਦੇ ਸਾਹਮਣੇ ਜੇ ਦਿੱਤੀਆਂ ਨੇ ਤੇ ਪਵਾੜਾ ਪਾ ਦੇਣਾ ਵਾ।
ਉਹ ਨਾ ਨਾ, ਇਹ ਤੇ ਮੁੜ ਕੇ ਰਫੜ ਸਾਰਾ ਆਉਂਦੇ ਸਿਆਲ ਤੱਕ ਨਹੀਂ ਮੁੱਕਣਾ।
ਨਾ, ਨਾ, ਨਾ।
ਆਹੋ।
ਇਹਨੇ ਤਾਂ ਆਖਣਾ ਦੇਈ ਜਾਂਦੀ ਕੁੜੀ ਨੂੰ, ਖਵਾਲੀ ਜਾਂਦੀ ਕੁੜੀ ਨੂੰ।
ਉਹ ਕੀ ਕਰਨਾ ਵਾ, ਕਿ ਇਹਨੂੰ ਬੰਦਾ ਸਮਝਾਵੇ। ਮੈਂ ਤੇ ਨਾ ਬੜਾ ਸਮਝਾਉਣਾ ਵੀ ਜਾਣ ਦਿਆ ਕਰ ਗੱਲ ਨੂੰ, ਜਾਣ ਦਿਆ ਕਰ ਗੱਲ ਨੂੰ। ਚੱਲ ਇੰਨਾ ਵਾ ਵੀ ਕੁੜੀ ਚੰਗੇ ਥਾਂ ਚੱਲ ਗਈ ਆ।
ਆਹ।
ਤੇ ਹੁਣ ਮਾੜਾ ਮੋਟਾ ਮਗਰ ਪੈਰਵਾਈ ਰੱਖਣੀ ਪੈਣੀ ਆ ਸਾਲ ਖੰਡ, ਤੇ ਕੋਈ ਗੱਲ ਨੀ ਗੀ।
ਇਹੋ ਤੇ ਗੱਲ ਆ।
ਆਹੋ।
ਇੰਨਾ ਕੁ ਤਾਂ ਕਰਨਾ ਹੀ ਪੈਂਦਾ ਮਾਂ
ਕੋਈ ਗੱਲ ਨੀ ਗੀ, ਚਲੋ ਮਾੜਾ ਮੋਟਾ ਜਫਰ ਕਰਨਾ ਪੈਂਦਾ ਧੀ ਭੈਣ ਦੇ ਮਗਰ।
ਆਪਣੇ ਘਰ ਰਲ ਮਿਲ ਗਈ
ਤੇ ਚੱਲ ਮੁੜ ਕੇ ਕੋਈ ਗੱਲ ਹੀ ਨੀ ਗੀ। ਅਜੇ ਪ੍ਰਾਹੁਣਾ ਬੜਾ ਚੰਗਾ, ਉਹ ਬਹੁਤ ਕਰਦਾ ਉਹਨਾਂ ਕੁੜੀ ਦਾ।
ਨਹੀਂ, ਨਹੀਂ, ਉਸ ਤਰ੍ਹਾਂ ਤੇ ਚੰਗਾ, ਪਰਿਵਾਰ ਵੀ ਚੰਗਾ ਹੀ ਆ। ਕੁੜੀ ਆਂਹਦੀ ਮੇਰੇ ਨਾਲ ਕੋਈ ਨੀ ਮਾੜਾ ਪਰਿਵਾਰ ਦੇ ਵਿੱਚੋਂ, ਸਾਰੇ ਮੈਨੂੰ ਬਹੁਤ ਚੰਗਾ।
ਬੀਬੀ ਜਿਸ ਤਰ੍ਹਾਂ ਮਰਜ਼ੀ ਆ ਨਾ, ਪੜ੍ਹਿਆ ਲਿਖਿਆ ਬੰਦਾ ਪੜ੍ਹਿਆ ਲਿਖਿਆ ਹੀ ਹੁੰਦਾ ਵਾ।
ਹਾਂ, ਇਹ ਤੇ ਗੱਲ ਹੈਗੀ ਆ, ਹਾਂ।
ਇੰਨਾ ਆ ਵੀ ਵੇਖ ਲਾ ਉਹਨਾਂ ਨੂੰ ਕਿੰਨਾ ਬੋਲਣ ਬਾਲਣ ਦਾ ਆਪਸ ਚ ਕਿੰਨਾ ਤਰੀਕਾ ਵਾ, ਹੈਂ।
ਤਰੀਕਾ ਵਾ, ਏਦਾਂ ਹੀ ਆ।
ਉੱਚੀ ਆਵਾਜ਼ ਨਾਲ ਆਵਾਜ਼ ਨਹੀਂ ਮਾਰਦੇ ਤੇ ਮੈਂ ਸਾਡੇ ਘਰ ਤੇ ਸਵੇਰ ਤੋਂ ਜਿਉਂ ਕੰਮ ਲਾ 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 ਚੱਲੋ, ਸ਼ਾਮਾਂ ਤੱਕ ਇਹੋ ਜੱਬ ਪਿਆ ਰਹਿੰਦਾ।
ਰੌਲਾ ਹੀ ਪਈ ਜਾਣਾ, ਰੌਲਾ ਹੀ।
ਉਹੋ ਤੇ ਗੱਲ ਵਾ। ਚੱਲ ਕੋਈ ਗੱਲ ਨੀ।
ਚਲੋ ਕੋਈ ਨੀ, ਆਪੇ
ਆਹ ਤੂੰ ਆਪਣੀਆਂ ਵੱਖਰੀਆਂ ਰੱਖ ਲਾ, ਤੇ ਆਹ ਜਿਹੜੀਆਂ ਇੱਕ ਉਹਦੇ ਵਾਸਤੇ, ਰਮਨ ਵਾਸਤੇ ਰੱਖ ਲਾ।
ਠੀਕ ਆ?
ਚਲੋ ਠੀਕ ਆ।
ਤੇ ਪਾ ਕੇ ਤੇ ਮੈਨੂੰ ਦੱਸ ਦੀਂ, ਜੇ ਤੁਹਾਡਾ ਟਾਈਮ ਲੱਗੂ, ਤੁਹਾਨੂੰ ਮੈਂ ਬੱਸੇ ਚੜ੍ਹਾ ਦੂੰਗਾ ਤੇ ਮੈਂ ਫੜਾਊਂ।
ਚਲੋ ਕੋਈ ਨਹੀਂ, ਉਹ ਤੇ ਫਿਰ ਜਿੱਦਾਂ
ਚੱਲ ਸਿਆਲ ਹੈਗਾ ਵਾ, ਇਹੋ ਚਾਦਰ ਖਾਣ ਦੇ ਮੁੜ ਕੇ ਕਰਨਾ ਵਾ, ਹੈਂ?
ਵੇਖਾਂਗੇ ਮੌਕਾ ਵੇਖ ਕੇ ਫਿਰ ਜਿੱਦਾਂ ਵੀ।
ਤੇ ਆ ਹੁਣ ਨਾ ਸਾਂਭ ਸੂੰਭ ਲੈ ਤੇ ਜਿਸ ਤਰ੍ਹਾਂ ਮਰਜ਼ੀ ਹੈ, ਤੇ ਕਰ ਅੱਡੋ ਅੱਡੀ ਲਈਂ, ਹੈਂ।
ਕੋਈ ਗੱਲ ਨਹੀਂ, ਕੋਈ ਨਹੀਂ।
ਤੇ ਮੁੜ ਕੇ ਮੈਨੂੰ ਦੱਸ ਦੀਂ ਫਿਰ, ਹੈਂ।
ਚੰਗਾ।
ਚੱਲ ਕੋਈ ਗੱਲ ਨਹੀਂ, ਆਸ ਜਿਹੀ ਹੁੰਦੀ ਹੈ ਧੀ ਭੈਣ ਨੂੰ ਇੱਕ।
ਹਾਂ, ਹੁਣ ਇਹਦੇ ਨਾਲ ਤਾਂ ਵਿਚਾਰੇ ਨਾਲ ਸਲਾਹ ਕਰਨੀ ਹੁੰਦੀ ਆ, ਭਰਾ ਵਾ ਫਿਰ ਵੀ। ਉਹ ਭਰਜਾਈ ਜਿਹੜੀ ਉਹ ਤੇ ਏਡੀ ਕਿਤੇ ਹੈਗੀ ਆ ਨਾ ਭੈੜੀ, ਵੇਖ ਨਹੀਂ ਸਿਖਾਉਂਦੀ ਮੇਰੀ ਕੁੜੀ ਨੂੰ। ਚਲੋ ਇੰਨਾ ਚੰਗਾ ਜਿਹੜਾ ਮੇਰਾ ਮੁੰਡਾ ਚੰਗਾ ਵਾ, ਉਹ ਜਾਣ ਖਸਮਾਂ ਨੂੰ ਖਾਏ, ਉਹਨੂੰ ਕੀ ਆਖਣਾ ਮੈਂ। ਹਾਂ, ਪੁੱਤ ਸਹਿਮਤ ਆ ਤੇ ਸਭ ਕੁਛ ਹੀ ਆ। ਚਲੋ ਕੋਈ ਗੱਲ ਨਹੀਂ, ਘਲਾਵਾਂਗੀ ਉਹਨੂੰ ਮੈਂ ਪਰਦੇ ਨਾਲ।
ਏਦਾਂ ਕਰਦੀ ਆ, ਇਹਦੀ ਸੱਸ ਨੂੰ ਫੋਨ ਕਰਦੀ ਆ, ਲਤਰੋ ਨਾ ਹੋਵੇ ਤੇ ਕਿਸੇ ਥਾਂ ਦੀ। ਹੈਂ, ਕਿੱਦਾਂ ਘਰ ਚ ਕਪੱਤ ਪਾ ਕੇ ਗਈ ਆ। ਜ਼ੁਬਾਨ ਤੇ ਏਡੀ ਲੰਮੀ ਆ, ਕੰਟਰੋਲ ਹੀ ਹੈ ਨਹੀਂ ਕੋਈ। ਇਹ ਮੇਰੀ ਸੱਸ ਮੇਰੇ ਨਾਲ ਬੜਾ ਕਰਦੀ ਆ। ਕੋਈ ਨਹੀਂ, ਸੱਸ ਤੇਰੀ ਨੂੰ ਤੇ ਮੈਂ ਦੱਸਣੀ ਆ ਕਰਤੂਤਾਂ। ਜੇ ਤੇਰੀ ਸੱਸ ਮੁੜ ਕੇ ਤੇਰੇ ਨਾਲ ਕਰ ਜੂਗੀ ਨਾ, ਤੇ ਮੇਰਾ ਨਾਂ ਵੀ ਜੀਵਨ ਨਹੀਂ। ਚੱਲ ਹਾਂ ਜਰਾ ਕੁ ਇਹਦੀ ਸੱਸ ਨੂੰ ਫੋਨ ਲਾ ਹੀ ਲੈਨੀ ਆ। ਚੰਗਾ ਹੋਇਆ ਮੈਂ ਨੰਬਰ ਲੈ ਲਿਆ ਸੀ ਉਹਦਾ, ਹੁਣ ਨੰਬਰ ਲੱਗ ਜੇ ਇੱਕ ਵਾਰੀ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ, ਤੁਸੀਂ ਆਪਣਾ ਸੁਣਾਓ?
ਹਾਂਜੀ, ਆਪਣਾ ਵੀ ਠੀਕ ਠਾਕ, ਬੜਾ ਵਧੀਆ।
ਪਹੁੰਚ ਗਈ ਰਮਨ?
ਹਾਂਜੀ ਹਾਂਜੀ, ਪਹੁੰਚ ਗਈ ਜੇ।
ਅੱਛਾ ਅੱਛਾ, ਠੀਕ ਵਾ। ਤੇ ਤੁਸੀਂ ਸੁਣਾਓ, ਕਿੱਦਾਂ ਰਹਿੰਦੀ ਆ ਤੁਹਾਡੇ ਨਾਲ?
ਨਹੀਂ, ਇੱਥੇ ਤਾਂ ਬਹੁਤ ਵਧੀਆ ਰਹਿੰਦੀ ਆ।
ਅੱਛਾ ਅੱਛਾ।
ਕੰਮ ਧੰਦਾ ਵੀ ਕਰ ਲੈਂਦੀ ਆ, ਬਾਕੀ ਇਹ ਆ ਵੀ ਬੱਚੇ ਟਿਊਸ਼ਨ ਵਾਲੇ ਆਉਂਦੇ ਆ, ਉਹਨਾਂ ਨੂੰ ਪੜ੍ਹਾਉਂਦੀ ਆ।
ਅੱਛਾ, ਓਦਾਂ ਨਾ ਗੱਲ ਕਰਨੀ ਤੇ ਨਹੀਂ ਚਾਹੀਦੀ, ਪਰ ਮੈਂ ਸੋਚਿਆ ਵੀ ਤੁਸੀਂ ਮੈਨੂੰ ਨਾ ਥੋੜੇ ਭੋਲੇ ਜਿਹੇ ਲੱਗਦੇ ਜੇ। ਮੇਰਾ ਇਰਾਦਾ ਵਾ ਤੁਹਾਨੂੰ ਇਹਦੀਆਂ ਕਰਤੂਤਾਂ ਦੱਸ ਹੀ ਦੇਵਾਂ।
ਹਾਏ ਭੈਣ ਜੀ, ਕੀ ਗੱਲ ਹੋਈ ਆ? ਦੱਸੋ ਮੈਨੂੰ ਖੁੱਲ੍ਹ ਕੇ ਗੱਲ।
ਗੱਲ ਕਾਹਦੀ ਦੱਸਣੀ ਆ, ਤੁਸੀਂ ਤੇ ਇੰਨੇ ਚੰਗੇ ਜੇ, ਇੰਨਾ ਪਿਆਰ ਕਰਦੇ ਜੇ ਇਹਦੇ ਨਾਲ, ਹੈਂ, ਇਹਨੂੰ ਸੈਂਟਰ ਵੀ ਖੋਲ੍ਹ ਕੇ ਦੇ ਤਾ ਟਿਊਸ਼ਨ ਪੜ੍ਹਾਉਣ ਵਾਸਤੇ। ਤੇ ਅਗਲੀ ਪਤਾ ਕੀ ਆਂਦੀ ਸੀ ਇੱਥੇ ਆਣ ਕੇ? ਆਂਦੀ ਸੀ, ਮੈਂ ਆਪਣੀ ਸੱਸ ਜੁੱਤੀ ਥੱਲੇ ਰੱਖੀ ਆ।
ਅੱਛਾ, ਇਹ ਗੱਲ ਕਹਿੰਦੀ ਸੀ?
ਇਹ ਗੱਲ ਕਹਿੰਦੀ ਸੀ ਤੇ ਮੈਨੂੰ ਤਾਂ ਬੜਾ ਦੁੱਖ ਹੋਇਆ ਸੁਣ ਕੇ ਵੀ ਇੱਕ ਸੱਸ ਤੇਰੇ ਇੰਨੇ ਚਾਅ ਕਰਨ ਡਈ ਆ, ਉੱਤੋਂ ਤੂੰ ਆਹ ਗੱਲਾਂ ਕਰਨ ਡਈ ਆ।
ਨਹੀਂ ਨਹੀਂ, ਇੱਥੇ ਤਾਂ ਬੜੇ ਪਿਆਰ ਨਾਲ ਰਹਿੰਦੀ ਆ, ਮੇਰੇ ਨਾਲ ਕਦੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਤੇ ਇੱਥੇ ਆਣ ਕੇ ਕਿਉਂ ਏਦਾਂ ਦੀਆਂ ਗੱਲਾਂ ਕਰਦੀ ਏ?
ਉਹ ਤੁਹਾਨੂੰ ਮੈਂ ਦੱਸਦੀ ਆ ਨਾ, ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਤੇ ਵਿਖਾਉਣ ਦੇ ਹੋਰ ਹੁੰਦੇ ਆ। ਅਜੇ ਉਹ ਪਿਆਰ ਨਾਲ ਤੁਹਾਡੇ ਕੋਲ ਮਤਲਬ ਕੱਢਣ ਡਈ ਆ, ਤੇ ਜਿੱਦਣ ਉਹਨੇ ਆਪਣੇ ਮਤਲਬ ਕੱਢ ਲਏ ਨਾ ਸਾਰੇ, ਫਿਰ ਤੁਹਾਡੇ ਮਾਰਨਾ ਠੁੱਡ, ਵੇਖੀ ਜਾਇਓ ਤੁਸੀਂ ਬਣਦਾ ਕੀ ਆ ਫਿਰ।
ਕੋਈ ਗੱਲ ਨਹੀਂ, ਇਹਨੂੰ ਤੇ ਮੈਂ ਪੁੱਛਦੀ ਆ ਨਾ, ਉੱਥੇ ਜਾ ਕੇ ਕੀ ਕਹਿੰਦੀ ਆ, ਤੂੰ ਮੈਨੂੰ ਕਿਉਂ ਜੁੱਤੀ ਥੱਲੇ ਰੱਖਿਆ ਵਾ? ਮੈਂ ਕਿਹੜਾ ਇਹਦੇ ਕੋਲ ਲੈ ਕੇ ਕੁਝ ਖਾਣ ਡਈ ਆ?
ਨਹੀਂ ਨਹੀਂ, ਅਜੇ ਨਾ ਪੁੱਛਿਓ, ਅਜੇ ਇਹਦੇ ਤੌਰ ਤਰੀਕੇ ਵੇਖੋ ਤੁਸੀਂ ਵੀ ਕਰਦੀ ਕੀ ਫਿਰਦੀ ਆ। ਤੁਹਾਡਾ ਮੁੰਡਾ ਵੀ ਇਹਨੇ ਵਸ ਚ ਕਰ ਲਿਆ ਵਾ, ਉਹ ਵੀ ਹੁਣ ਇਹਦੀ ਬੋਲੀ ਬੋਲਦਾ ਵਾ, ਤੁਹਾਨੂੰ ਪਤਾ ਨਹੀਂ ਪਤਾ ਲੱਗਦਾ ਕਿ ਨਹੀਂ ਲੱਗਦਾ।
ਆ ਭੈਣ ਜੀ, ਮੈਂ ਤੇ ਸੋਚਿਆ ਵੀ ਚੱਲ ਕੋਈ ਨੀ, ਬੱਚੇ ਆ, ਜਿੱਥੇ ਮਰਜ਼ੀ ਜਾਣ ਆਉਣ, ਕਦੀ ਨੋਕਾ ਟੋਕੀ ਕੀਤੀ ਨੀ, ਜਿੰਨੇ ਪੈਸੇ ਮੰਗਦੇ ਓਨੇ ਫੜਾ ਦਈਦੇ ਆ। ਹੁਣ ਮੈਨੂੰ ਥੋੜਾ ਪਤਾ ਕਿ ਇਹ ਵੀ ਨਾ ਅਕਲ ਏਦਾਂ ਦੀ ਆ।
ਤਾਂ ਤੁਸੀਂ ਤਾਂ ਹੋਰ ਹਿਸਾਬ ਨਾਲ ਸੋਚਦੇ ਜੇ ਨਾ, ਪਰ ਨਾ ਨਹੁੰ ਨੂੰ ਜਿੰਨੀ ਨੱਥ ਪਾ ਕੇ ਰੱਖੀਏ ਨਾ ਓਨੇ ਚੰਗਾ ਵਾ। ਤੁਸੀਂ ਤੇ ਮੈਂ ਕਹਿੰਦੀ ਨੱਥ ਪਾ ਲਓ ਇਹਨੂੰ ਟਾਈਮ ਦੇ ਨਾਲ ਹੀ, ਜੇ ਤੁਹਾਡੇ ਹੱਥੋਂ ਨਿਕਲ ਗਈ ਨਾ ਫਿਰ ਤੁਸੀਂ ਵੀ ਰੋਡ ਤੇ ਆ ਜਾਣਾ ਛੇਤੀ।
ਕੋਈ ਗੱਲ ਨੀ, ਐਡੀ ਕੱਚੀ ਕੁੜੀ ਤੇ ਮੈਂ ਵੀ ਨੀ। ਜੇ ਕੋਈ ਪਿਆਰ ਨਾਲ ਰਵੇ ਤੇ ਮੈਂ ਵੀ ਪਿਆਰ ਨਾਲ ਰਹਿੰਦੀ ਆ, ਤੇ ਜੇ ਕੋਈ ਏਦਾਂ ਕਰੂ ਨਾ ਮੇਰੇ ਨਾਲ ਤਾਂ ਉਹਦੇ ਨਾਲ ਚਾਰ ਰੁਪਈਆ ਵੱਧ ਹੋ ਕੇ ਦੱਸੂਗੀ ਕਿ ਮੈਂ ਕੀ ਚੀਜ਼ ਆ।
ਬਸ ਬਸ, ਥੋੜੇ ਜਿਹੇ ਨਾ ਚੁਕੰਨੇ ਹੋ ਜਾਓ, ਤੇ ਮੇਰਾ ਫਰਜ਼ ਹੀ ਤੁਹਾਨੂੰ ਦੱਸਣ ਦਾ, ਕਿਉਂਕਿ ਮੇਰੇ ਨਾਲ ਤਾਂ ਹੋਈਆਂ ਬੀਤੀਆਂ ਵਾ। ਮਾਵਾਂ ਧੀਆਂ ਨੇ ਤੇ ਮੇਰਾ ਜੀਣਾ ਹਰਾਮ ਕੀਤਾ ਵਾ, ਤੇ ਗੱਲ ਨਹੀਂ ਕਰਨ ਵਾਲੀ, ਤੀਜੇ ਦਿਨ ਝੋਲਾ ਚੁੱਕ ਕੇ ਇੱਥੇ ਆ ਜਾਂਦੀ ਆ। ਇਹਨੂੰ ਫਾਹੇ ਲਾਓ ਇਹਦੇ ਕੰਮ ਦੇ ਵਿੱਚ, ਇਹਦੀ ਹੋਸ਼ ਆਵੇ ਟਿਕਾਣੇ ਜਿਹੜੀ ਇਹ ਭੂਏ ਚੜੀ ਆ।
ਕੋਈ ਨੀ ਕੋਈ ਨੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਹੁਣ ਮੈਨੂੰ ਨਾ ਸਾਰੀ ਇਹਦੀ ਸੱਚਾਈ ਦਾ ਪਤਾ ਲੱਗ ਗਿਆ ਵਾ। ਹੁਣ ਮੈਂ ਜਾਣਾ ਤੇ ਇਹ ਜਾਣੇ।
ਚਲੋ ਠੀਕ ਆ ਫਿਰ, ਆਇਓ ਕਿਤੇ ਸਾਡੇ ਕੋਲ।
ਹਾਂਜੀ ਹਾਂਜੀ, ਕੋਈ ਗੱਲ ਨੀ, ਆਵਾਂਗੇ, ਆਉਣਾ ਕਿਉਂ ਨੀ ਗਾ।
ਆਹੋ, ਆਇਓ ਆਇਓ ਫਿਰ ਤੇ ਬਹਿ ਕੇ ਗੱਲਾਂ ਕਰਾਂਗੇ।
ਠੀਕ ਠੀਕ, ਕੋਈ ਗੱਲ ਨੀ, ਮਾਰਾਂਗੇ ਕਿਸੇ ਦਿਨ ਫੇਰਾ।
ਹਾਂ, ਤੇ ਜਿਹੜੀ ਮੈਂ ਗੱਲ ਕਹੀ ਆ ਨਾ ਉਹਦਾ ਧਿਆਨ ਰੱਖਿਓ ਹੁਣ।
ਮੈਂ ਕਿਹਾ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਹੁਣ ਨਾ ਇਹ ਗੱਲ ਜਿਹੜੀ ਇਹਦੇ ਕੰਨਾਂ ਤੱਕ ਕੱਢੀ ਖੜੀ ਵੀ ਤੂੰ ਕੀ ਕਹਿੰਦੀ ਆ।
ਬਸ ਬਸ, ਇਹਦੀ ਜਰਾ ਕੁ ਨਾ ਭੁਗਤੀ ਸਵਾਰੋ ਚੰਗੀ ਤਰ੍ਹਾਂ ਤੇ ਇਹਨੂੰ ਨੱਪੋ ਕੰਮ ਦੇ ਵਿੱਚ।
ਨਹੀਂ ਨਹੀਂ, ਹੁਣ ਘਰ ਬਾਹਰ ਇਹਦਾ ਵਾ, ਹੁਣ ਮੈਂ ਠੇਕਾ ਨਹੀਂ ਲਿਆ, ਮੈਂ ਤੇ ਰਸੋਈ 'ਚ ਸਾਰਾ ਦਿਨ ਲੱਗੀ ਰਹਿੰਦੀ। ਤੇ ਜੇ ਕਹਿੰਦੀ ਨਾ ਜੁੱਤੀ ਥੱਲੇ ਰੱਖਿਆ ਵਾ, ਹੁਣ ਇਹਨੂੰ ਜੁੱਤੀ ਥੱਲੇ ਰੱਖੂੰਗੀ ਮੈਂ।
ਬਸ ਬਸ, ਇਹ ਜੁੱਤੀ ਥੱਲੇ ਰੱਖਣ ਵਾਲੀ ਜੇ, ਤੇ ਟਾਈਮ ਨਾਲ ਕਾਬੂ ਕਰ ਲਓ ਇਹਨੂੰ, ਠੀਕ ਆ?
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਹੁਣ ਕਾਬੂ ਕੀਤੀ ਖੜੀ ਮੈਂ।
ਚਲੋ ਠੀਕ ਆ ਫਿਰ, ਹੈਂ, ਆਇਓ ਫਿਰ ਛੇਤੀ ਸਾਡੇ ਪਿੰਡ।
ਹਾਂ ਠੀਕ, ਹਾਂਜੀ ਹਾਂਜੀ, ਠੀਕ ਠੀਕ ਆ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਚੱਲ ਮੇਰਾ ਹੋ ਗਿਆ ਕੰਮ, ਹੁਣ ਵੇਖੀ ਹਾਂ ਜਰਾ ਕੁ ਇਹਦੀ ਦੁਮੜੀ ਨੂੰ ਵਲ ਨਾ ਦਿੱਤਾ ਉਹਨੇ, ਇਹ ਵੀ ਕੀ ਯਾਦ ਕਰੂਗੀ। ਇਹ ਤੇ ਰਾਤ ਬੜਾ ਬੜਾ ਕੇ ਉੱਠਿਆ ਕਰੂਗੀ ਵੀ ਮੇਰੇ ਨਾਲ ਬਣ ਕੀ ਗਿਆ ਵਾ, ਮੇਰੀ ਸੱਸ ਬੜੀ ਚੰਗੀ, ਹੁਣ ਲੱਗੂ ਪਤਾ ਇਹਨੂੰ।
ਦੀਪ, ਕੀ ਬਣ ਡਿਆ?
ਹਾਂਜੀ। ਕੁਛ ਨਹੀਂ, ਉਹ ਪਰਦੇ ਸੈੱਟ ਕਰਨ ਦੀ ਸੀ।
ਅੱਛਾ ਅੱਛਾ, ਕਿੱਦਾਂ ਰਿਹਾ ਫਿਰ ਦਿਨ?
ਹਾਂਜੀ। ਵਧੀਆ ਰਿਹਾ।
ਹੂੰ।
ਬੱਚੇ ਚਲੋ ਕੋਆਪਰੇਟ ਕਰਦੇ ਆ ਹਨਾ, ਤੇ ਸਾਡਾ ਵੀ ਮੇਰਾ ਵੀ ਫਿਰ ਮਨ ਕਰਦਾ ਕਿ ਇਹਨਾਂ ਨੂੰ ਵਧੀਆ ਹਨਾ ਤਰੀਕੇ ਨਾਲ ਸਮਝਾਵਾਂ।
ਹੂੰ।
ਚਲੋ ਠੀਕ ਹੈ, ਥੋੜ੍ਹੇ ਬਹੁਤੇ ਬੱਚੇ ਵੀਕ ਹੈਗੇ ਆ, ਬਾਕੀ ਚਲੋ ਕੋਈ ਨਹੀਂ, ਹੌਲੀ ਹੌਲੀ ਜਦੋਂ ਸਟੱਡੀ ਕਰਨਗੇ ਨਾ ਫਿਰ ਸੈੱਟ ਹੋ ਜਾਣਾ ਆਪੇ।
ਤੈਨੂੰ ਮੈਂ ਪਹਿਲੇ ਦਿਨ ਹੀ ਗੱਲ ਸਮਝਾਈ ਆ ਕਿ ਪੈਸੇ ਪਿੱਛੇ ਵੱਲ ਨੂੰ ਨਹੀਂ ਵੇਖਣਾ,
ਹਾਂਜੀ। ਇਹੀ ਮੈਨੂੰ ਪਤਾ ਇਹ ਬੱਚੇ ਦਾ ਫਿਊਚਰ ਵੀ ਹੈਗਾ ਨਾ।
ਇਕੱਲਾ ਇਹ ਨਹੀਂ ਕਿ ਅਸੀਂ ਪੈਸੇ ਇਕੱਠੇ ਕਰਨੇ ਬਸ।
ਹਾਂਜੀ ਹਾਂਜੀ, ਉਹ ਤੇ ਹੈ।
ਜਿਹੜੇ ਬੱਚੇ ਨੂੰ ਨਹੀਂ ਸਮਝ ਲੱਗਦੀ, ਭਾਵੇਂ 10 ਵਾਰੀ ਸਮਝਾਉਣਾ ਹੋਵੇ, ਇਹ ਨਹੀਂ ਗੱਲ ਕਰਨੀ, ਇਰੀਟੇਟ ਨਹੀਂ ਹੋਣਾ ਕਿਸੇ ਗੱਲ ਤੋਂ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਇਰੀਟੇਟ ਕਾਹਤੋਂ ਹੋਣਾ, ਮੈਨੂੰ ਵੀ ਪਤਾ ਕਿ ਬੱਚੇ ਪਿਆਰ ਨਾਲ ਜ਼ਿਆਦਾ ਸਮਝਦੇ ਆ, ਕਿਉਂਕਿ ਮਾਰਨਾ ਨਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ।
ਹਾਂ।
ਉਹ ਨਾਲੇ ਮਾਪੇ ਨੇ ਯਾਰ, ਜੇ ਇੱਕ ਪਾਸੇ ਸਕੂਲ ਦੀਆਂ ਫੀਸਾਂ ਭਰਨ ਡੇ, ਦੂਜੇ ਪਾਸੇ ਉਹਨਾਂ ਨੇ ਟਿਊਸ਼ਨ ਦੀਆਂ ਭਰਨੀਆਂ।
ਆਹੋ। ਹਾਂਜੀ। ਉਹ ਤੇ ਹੈ ਹੀ ਆ।
ਤੇ ਡਬਲ ਡਬਲ ਖਰਚਾ ਕਰਨਾ ਬੱਚਿਆਂ ਤੇ, ਤੇ ਜੇ ਬੱਚੇ ਫੇਰ ਨਾ ਚੱਲਣ ਤੇ ਫਿਰ ਫਾਇਦਾ ਕੀ?
ਹਾਂਜੀ ਹਾਂਜੀ। ਬਾਕੀ ਕੋਈ ਨਹੀਂ, ਆਫਿਸ 'ਚ ਨਾ ਲਾਈਟ ਦਾ ਥੋੜ੍ਹਾ ਜਿਹਾ ਪ੍ਰਬੰਧ ਕਰ ਦਿਓ ਸਹੀ, ਮਤਲਬ ਕਿ ਉਹ ਵਾਲੀ ਲਾਈਟ ਜਿਹੜੀ ਹੁੰਦੀ ਨੀ ਬੈਟਰੀ ਵਾਲੀ, ਉਹ ਲਾ ਲਈਏ, ਕਿਉਂਕਿ ਬੱਤੀ ਚੱਲ ਜਾਂਦੀ ਆ, ਫਿਰ ਬੱਚਿਆਂ ਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਹੈ।
ਹੂੰ। ਉਹ ਮੈਂ ਲਿਆ ਦਾਂਗਾ ਕੱਲ੍ਹ ਤੁਹਾਨੂੰ।
ਹਾਂਜੀ, ਕਿਉਂਕਿ ਉਹ ਫਿਰ ਸੈੱਟ ਹੋ ਜਾਣਗੇ ਸਾਰਾ ਸਿਸਟਮ।
ਨਹੀਂ, ਬਾਕੀ ਤਾਂ ਸਾਰਾ ਕੁਛ ਆ ਗਿਆ, ਬਸ ਉਹੀ ਰਹਿ ਗਿਆ।
ਹਾਂਜੀ, ਤੇ ਤੁਸੀਂ ਜਦੋਂ ਸ਼ਾਮ ਨੂੰ ਆ ਜਾਂਦੇ ਹੋ ਕਚਹਿਰੀ ਤੋਂ, ਤੇ ਤੁਸੀਂ ਵੀ ਦਫ਼ਤਰ ਆ ਜਾਇਆ ਕਰੋ ਨਾ।
ਮੈਂ ਆ ਜਾਇਆ ਕਰੂੰਗਾ ਕੱਲ੍ਹ ਤੋਂ, ਕੋਈ ਨਹੀਂ।
ਮੈਂ ਫਿਰ ਇਕੱਲੀ ਹੁੰਦੀ ਹਾਂ, ਕਈ ਵਾਰ ਬੱਚੇ ਨਹੀਂ ਹੈਂਡਲ ਹੁੰਦੇ ਹਨਾ, ਚੱਲ ਆਪਾਂ ਦੋਨੇ ਜਾਣੇ ਨਾ ਹੈਂਡਲ ਕਰ ਲਾਂਗੇ। ਨਾਲੇ ਸੱਚ ਨਵਦੀਪ ਨੇ ਆਉਣਾ ਹੈ? ਮੰਮੀ ਦੱਸਣ ਦੇ ਸੀ ਨਵਦੀਪ ਨੇ ਆਉਣਾ।
ਤੁਹਾਡੀ ਹੋਈ ਗੱਲ?
ਆਹੋ, ਕਹਿੰਦੀ ਕਿ ਉਹਦੀ ਸੱਸ ਚੱਲੀ ਆ ਉੱਥੇ ਹਜ਼ੂਰ ਸਾਹਿਬ, ਪਤਾ ਨਹੀਂ ਕਿੱਥੇ, ਤੇ ਉਹ ਕਹਿੰਦੀ ਕਿ ਮੰਮੀ ਮੈਂ ਇੱਥੇ ਇਕੱਲੀ ਨੇ ਕਿੱਦਾਂ ਰਹਿਣਾ, ਨਾਲੇ ਠੀਕ ਹੈ ਯਾਰ, ਬਾਹਰੋਂ ਬਾਹਰ ਉਹਨਾਂ ਦਾ ਘਰ ਹੈ ਹਨਾ, ਇਕੱਲੇ ਵੀ ਕਿੱਦਾਂ ਰਹਿਣਾ, ਨਿਆਣਾ ਛੋਟਾ ਹਜੇ, ਤੇ ਚਲੋ ਕੋਈ ਨਹੀਂ। ਫਿਰ ਕਹਿੰਦੀ ਮੈਂ
ਤੇ ਹਜ਼ੂਰ ਸਾਹਿਬ ਕਿੱਥੇ ਜਾਣਾ ਉਹਨਾਂ ਨੇ ਆਹ ਠੰਡ ਦੇ ਵਿੱਚ? ਹਜ਼ੂਰ ਸਾਹਿਬ ਤੇ ਜਾਂਦੇ ਹੁੰਦੇ ਸੱਤਵੇਂ ਅੱਠਵੇਂ ਮਹੀਨੇ 'ਚ।
ਮੈਨੂੰ ਲੱਗਦਾ ਸ਼ਹੀਦੀ ਉਹ ਫਤਿਹਗੜ੍ਹ ਸਾਹਿਬ ਚੱਲੇ ਆ ਸ਼ਾਇਦ।
ਅੱਛਾ।
ਸ਼ਹੀਦੀ ਦਿਹਾੜੇ, ਨਾਲੇ ਮਾਸੀ ਹੈ ਨਾ, ਕਹਿੰਦੀ ਮੇਰੀ ਮਾਸੀ ਸੱਸ ਹੈ ਇੱਥੇ। ਤੇ ਨਾਲੇ ਮੰਮੀ ਕਹਿੰਦੇ ਫਿਰ ਭੈਣ ਕੋਲ ਰਹਿ ਆਂਦੀ ਮੰਮੀ, ਕਿਉਂਕਿ ਇੱਥੇ ਫਿਰ ਸਰ ਜਾਂਦਾ।
ਅੱਛਾ ਅੱਛਾ। ਅੱਛਾ।
ਤੇ ਕਹਿੰਦੇ ਸੀ ਕਿ ਨਵਦੀਪ ਕਹਿੰਦੀ ਚੱਲ ਮੈਂ 10-12 ਦਿਨ ਫਿਰ ਇੱਥੇ ਆ ਜਾਂਦੀ ਹਾਂ।
ਚਲ ਕੋਈ ਨਾ, ਆ ਜਾਇਆ ਕਰੂਗੀ ਤੇ ਨਾਲੇ ਤੇਰੇ ਨਾਲ ਹੀ ਚੱਲਿਆ ਕਰੂ ਸੈਂਟਰ।
ਆਹੋ, ਫਿਰ ਤੇ ਮੈਂ ਕਹੂੰਗੀ ਨਾ ਕਿ ਚੱਲ ਫਿਰ ਚੱਲੀਏ ਦੋਨੇ ਜਾਣੇ, ਨਾਲੇ ਸਹਿਜ ਨੂੰ ਲੈ ਗਏ, ਉਹ ਵੀ ਪੜ੍ਹ ਲਿਆ ਕਰੂਗਾ ਉੱਥੇ, ਬੱਚਿਆਂ 'ਚ ਬੱਚਾ ਪੜ੍ਹ ਲੈਂਦਾ ਹੈ।
ਉਹਨੇ ਘਰ ਕੀ ਕਰਨਾ ਫਿਰ? ਆਹੋ, ਗੱਲ ਸਹੀ ਹੈ ਵੈਸੇ।
ਹਾਂਜੀ।
ਘਰ ਵੀ ਰਹਿ ਕੇ ਉਹਨੇ ਕੀ ਕਰਨਾ?
ਤੇ ਬਾਕੀ ਮੈਨੂੰ ਲੱਗਦਾ ਸਵੇਰੇ ਹੀ ਆਣੀ ਹੈ ਨਵਦੀਪ, ਕਿਉਂਕਿ ਮੰਮੀ ਕਹਿੰਦੇ ਸੀ ਇੱਕ ਦੋ ਦਿਨ ਤੱਕ ਆ ਜਾਣਾ, ਤੇ ਮੈਨੂੰ ਲੱਗਦਾ ਸਵੇਰੇ ਆਊਗੀ।
ਅੱਛਾ ਅੱਛਾ।
ਚੱਲ ਕੋਈ ਨਹੀਂ, ਉਹਨੇ ਆਉਣਾ ਆਪਣੀ ਸਕੂਟੀ ਤੇ। ਮੈਂ ਮੰਮੀ ਨੂੰ ਕਿਹਾ ਸੀ ਕੋਈ ਗੱਲ ਨਹੀਂ, ਜੇ ਉਹਨੇ ਆਉਣਾ ਤੇ Lakhbir ਲਿਆਉਣਗੇ ਜਾ ਕੇ ਗੱਡੀ ਤੇ। ਤੇ ਮੰਮੀ ਕਹਿੰਦੀ ਨਹੀਂ, ਉਹ ਕਹਿੰਦੀ ਸੀ ਕਿ ਸਕੂਟਰੀ ਇੱਥੇ ਲਾਉਣ ਦਾ ਜ਼ਮਾਨਾ ਨਹੀਂ ਉਹ ਹੈਗਾ। ਤੇ ਮੈਂ ਸਕੂਟਰੀ ਨਾਲ ਹੀ ਲਿਆਉਣੀ, ਤੁਹਾਨੂੰ ਪਤਾ ਚਾਚੇ ਤਾਏ ਕਿੰਨਾ ਕੁ ਦੇਖਦੇ, ਘਰ ਦੀ ਕਿੰਨੀ ਕੁ ਰਾਖੀ ਕਰਦੇ ਆ।
ਹੂੰ ਹੂੰ। ਓਏ ਆਹੋ, ਇਹ ਗੱਲ ਤੇ ਹੈ ਹੀ ਆ। ਮਾਹੌਲ ਨੀ ਗਾ ਠੀਕ ਹੈਗਾ ਯਾਰ ਅੱਜ ਕੱਲ੍ਹ, ਨਾ ਕਿਸੇ ਤੇ ਕੋਈ ਯਕੀਨ ਅੱਜ ਕੱਲ੍ਹ।
ਉਹੀ ਨਾ, ਬਾਕੀ ਚਲੋ ਕੀ ਕਹਿ ਕਰ ਸਕਦੇ ਆ। ਬਾਕੀ ਚਲੋ ਕੋਈ ਨਹੀਂ, ਹੁਣ ਮੈਂ ਨਾ ਰਾਤ ਲਈ ਸਬਜ਼ੀ ਬਣਾ ਲਾਂ, ਠੀਕ ਹੈ, ਤੇ ਤੁਸੀਂ ਬੈਠੋ, ਨਾਲੇ ਮੈਂ ਚਾਹ ਬਣਾ ਕੇ ਲਿਆਉਂਦੀ, ਠੰਡ ਬੜੀ ਹੋ ਗਈ ਆ।
ਚੱਲ ਠੀਕ ਆ, ਲਿਆ ਲਿਆ ਫਿਰ।
ਹਾਂਜੀ।
ਠੀਕ।